ਆ ਆਪਣੇ Sidhu tractor ਚੈਨਲ ਤੇ। ਤੇ ਅੱਜ ਬਾਈ ਖੜੇ ਆ ਤਲਵੰਡੀ ਸਾਬੋ Tractor mandi ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਅੱਜ ਕੀ ਮਾਹੌਲ ਆ, ਕੀ ਰੇਟ ਰਹਿੰਦੇ ਅੱਜ ਦੇ, ਤੇ ਦਿੰਨੇ ਆ ਜਾਣਕਾਰੀ ਤੁਹਾਨੂੰ ਅਗਲੇ Tractor ਬਾਰੇ। ਤੇ ਵੀਡੀਓ ਬਾਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਕਮੈਂਟਾਂ ਦੇ ਵਿੱਚ ਦੱਸੀ ਚੱਲੋ ਕਿਹੜੇ ਕਿਹੜੇ Tractor ਬਾਰੇ ਜਾਣਕਾਰੀ ਲੈਣੀ ਆ। ਜਿੰਨੇ ਕੁ ਬਾਈ ਆਪਾਂ ਨੂੰ ਦੇਖਦੇ ਹੋਏ ਜ਼ਰੂਰ ਦੱਸਾਂਗੇ ਤੁਹਾਨੂੰ। ਸ਼ੁਰੂਆਤ ਕਰ ਦਈਏ ਭਰਾਵੋ ਅੱਜ ਆਪਾਂ 911 ਤੋਂ। 911 ਆ ਗਿਆ, 2000 ਮਾਡਲ, ਪੰਜਾਬ ਨੰਬਰ, 2,40,000 ਰੁਪਇਆ ਡਿਮਾਂਡ ਆ। Tractor ਦੇ ਟਾਇਰ ਪਏ ਨੇ 60 70 ਪੈਸੇ। Tractor ਮੰਨੋ ਬਾਈ ਸ਼ੋਅ ਪੈਂਟ ਆ, ਬਾਕੀ Tractor ਰੀਜਨਲ ਪਿਆ। ਜੇ ਕਿਸੇ ਭਰਾ ਨੇ ਤਿਆਰ ਕਰਾਉਣਾ ਹਨਾ ਜਾਂ ਕੰਮਕਾਰ ਨੂੰ ਵੀ ਵਧੀਆ, ਪੂਰਾ ਸੁੱਕਾ Tractor ਪਿਆ, ਇੰਜਨ ਗੇਅਰ ਦਾ ਚੈੱਕ ਕਰ ਲਓ ਕਰਾਂ ਚਾਰੇ ਪਾਸਿਓਂ। ਕਿਸੇ ਭਰਾ ਨੇ ਤਿਆਰ ਤੂਰ ਕਰਾਉਣਾ ਤਾਂ ਆਪਾਂ ਨੂੰ ਸੰਪਰਕ ਕਰ ਲਿਓ ਬਾਈ ਆਪਣੇ ਨਾਲ, Tractor ਤੁਹਾਨੂੰ ਇਹ ਦਵਾ ਦਾਂਗੇ। 6283585655 ਆਪਣਾ ਫੋਨ ਨੰਬਰ ਹੈ। ਬਾਕੀ ਕਮੈਂਟ ਕਰਕੇ ਬਾਈ ਜਰੂਰ ਦੱਸੋ ਜਿਹੜੇ ਭਰਾ ਜੁੜੇ ਆ, ਹਜੇ ਜੁੜ ਜਾਓ ਬਾਈ ਸਾਰੇ ਜਣੇ, ਦਿੰਨੇ ਆ ਜਾਣਕਾਰੀ। Tractor ਖੜੇ ਆ ਹੌਲੈਂਡ ਦਾ ਤੁਹਾਨੂੰ ਪਤਾ ਹੀ ਆ ਭਰਾਵੋ, ਆਪਣੇ ਕੋਲੇ ਹਰ ਵਕਤ ਹੁੰਦੇ ਹੀ ਆ ਨਾ। ਬਾਕੀ ਸੋਨਾਲੀਕਾ ਫਾਰਮ 60 60 60 ਖੜਾ ਬਲਜੀਤ ਚੁੱਘਿਆਣਾ ਦਾ, ਇਹਦੇ ਬਾਰੇ ਵੀ ਦੇਵਾਂਗੇ ਜਾਣਕਾਰੀ। ਲੋ ਮਿੱਤਰੋ, 2015 ਮਾਡਲ ਹੈ, ਸੋਨਾਲੀਕਾ 45 ਆ, ਟੌਪ ਮਾਡਲ ਆ ਗਿਆ, ਡਬਲ ਕਲੱਚ, ਪਾਵਰ ਪਲੱਸ, ਡਿਸਟ੍ਰੀਬਿਊਟਰ ਵਾਲਾ Tractor ਆ ਗਿਆ। ਕੰਡੀਸ਼ਨ Tractor ਦੀ ਚੈੱਕ ਕਰ ਲਓ, ਸਿੰਪਲ ਸਟੀਅਰਿੰਗ ਦੇ ਵਿੱਚ ਆ। 2 ਲੱਖ 3,45,000 ਰੁਪਏ Tractor ਦੀ ਡਿਮਾਂਡ ਹੈਗੀ। ਚਾਰੇ ਟਾਇਰ ਨਵੇਂ ਆ ਬਈ ਐਮਆਰਐਫ ਦੇ, ਬਿਲਕੁਲ ਨਵੇਂ। ਲੋ ਮਿੱਤਰ ਬਾਈ ਇਹ ਜਰੂਰ ਦੱਸਿਓ ਜਿਹੜਾ ਭਰਾ ਜੁੜਿਆ ਆਪਣੇ ਨਾਲ ਵੀ ਆਵਾਜ਼ ਸਹੀ ਆਈ ਜਾਂਦੀ ਹੈਗੀ, ਵੀਡੀਓ ਕਲੀਅਰ ਬਣੀ ਜਾਂਦੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਫਾਰਮ 60 ਆ ਗਿਆ ਭਰਾਵੋ ਅੱਗੇ। ਸਾਰੇ Tractor ਨਾ ਆਹ ਪੰਜਾਬ ਨੰਬਰ ਆ ਜਿੰਨੇ ਤੁਹਾਨੂੰ ਆ ਖੜੇ ਨੇ, ਇਹਨਾਂ ਬਾਰੇ ਜਾਣਕਾਰੀ ਦੇਵਾਂਗੇ। ਬਾਈ ਆਵਾਜ਼ ਆਈ ਜਾਂਦੀ ਹੈ, ਮਾੜਾ ਕਮੈਂਟ ਕਰਕੇ ਦੱਸਿਓ ਯਾਰ। 2007 ਮਾਡਲ, 2,45,000 ਰੁਪਏ ਡਿਮਾਂਡ ਆ, ਪੰਜਾਬ ਦਾ ਨੰਬਰ ਹੈ। ਟਾਇਰ Tractor ਦੇ ਬਾਬੇ ਪਏ ਨੇ 80 85 ਪੈਸੇ। ਅੱਗੇ ਆ ਗਿਆ ਬਾਈ ਜੌਂਡੀਅਰ, ਜੌਂਡੀਅਰ 5310, ਬਹੁਤ ਸੋਹਣਾ Tractor ਪਿਆ, ਬਹੁਤ ਹੀ ਸੋਹਣਾ। ਪੰਜਾਬ ਦਾ ਨੰਬਰ ਆ, 2009 ਮਾਡਲ ਆ। ਤੇ Tractor ਦੀ ਕੰਡੀਸ਼ਨ ਚੈੱਕ ਕਰੋ ਬਾਈ, ਮਾਡਲ ਦੇ ਹਿਸਾਬ ਨਾਲ ਨਾ ਪੂਰਾ ਸੋਹਣਾ ਪਿਆ। ਕੁਆਲਿਟੀ ਸਹੀ ਹੈ ਬ్రో, ਕਿ ਆਵਾਜ਼ ਬੂ ਸਹੀ ਹੈ ਜੀ? ਓਕੇ ਬਾਈ, ਦੱਸ ਹੀ ਚੱਲੋ, ਦੱਸ ਦਿਓ ਕਰਾਂ ਤਾਂ ਤੁਹਾਨੂੰ ਉਹ ਨਹੀਂ ਆਪਾਂ ਜਾਣਕਾਰੀ ਵਧੀਆ ਦੇ ਦਾਂਗੇ।
ਆਵਾਜ਼ ਵੀ ਸਹੀ ਆ ਰਹੀ ਹੈ। ਓਕੇ ਬਾਈ, ਧੰਨਵਾਦ। ਕਾਕੁਲ ਕੁਮਾਰ। 53 ਦਾ ਦਿਖਾਉਣਾ ਤੁਹਾਨੂੰ, ਬਹੁਤ ਸੋਹਣਾ Tractor ਪਿਆ, ਫਸਟ ਓਨਰ ਆ, ਪੰਜਾਬ ਨੰਬਰ ਆ, 2009 ਮਾਡਲ। ਟਾਇਰਾਂ ਦੀ ਕੰਡੀਸ਼ਨ ਪਈ ਆ ਬਾਈ 90 ਪੈਸੇ। Tractor ਸੋਹਣਾ ਬਹੁਤ ਪਿਆ। 2009 ਮਾਡਲ ਆ, 4,85,000 ਰੁਪਏ ਇਹ Tractor ਦੀ ਡਿਮਾਂਡ ਕਰਦੇ ਆ। ਲੋ ਮਿੱਤਰ, ਕਰੋ ਚੈੱਕ। ਲੋ ਮਿੱਤਰੋ, ਆ 60 60 ਦਿਖਾਉਣੇ ਤੁਹਾਨੂੰ ਸੁਪਰ ਮੈਕਸ ਵਿੱਚ। ਭਰਾ ਨਾ ਬਹੁਤ ਪਸੰਦ ਕਰਦੇ ਇਹ ਟਰੈਕਟਰਾਂ ਨੂੰ, ਬਹੁਤ ਘੱਟ ਜੀ ਹੁੰਦੇ ਆ। ਮੰਨੋ ਵੀ ਮੰਡੀ ਮੁੰਡੀ ਦੇ ਵਿੱਚ ਵੀ ਆਪਾਂ ਨਿਗਾਹ ਮਾਰਦੇ ਆ, ਬਹੁਤ ਘੱਟ, ਮੈਂ ਇੱਕ ਦੋ ਪੀਸ ਹੀ ਮਿਲਦੇ ਆ ਇਹ ਟਰੈਕਟਰਾਂ ਦੇ। 60 60 ਆ ਗਿਆ, ਫਾਰਮ ਟਰੈਕ, 2000 ਤੇ 12 ਮਾਡਲ, ਪੰਜਾਬ ਦਾ ਨੰਬਰ ਹੈ। ਉਹ Tractor ਬਈ ਸੋਹਣਾ ਪਿਆ ਗਾ, ਮਾਡਲ ਦੇ ਹਿਸਾਬ ਨਾਲ ਬਹੁਤ ਹੀ ਸੋਹਣਾ ਪਿਆ, ਇਹੋ ਜਿਹੀ ਗੱਲ ਨਹੀਂ, ਪੂਰਾ ਸੋਹਣਾ ਪਿਆ Tractor ਦੇ ਟਾਇਰ ਟੂਰ ਵੀ ਨਵੇਂ ਵਰਗੇ ਪਏ ਨੇ। ਲੋ ਬਾਈ, ਕਰੋ ਚੈੱਕ, ਚਾਰੇ ਟਾਇਰ ਨਵੇਂ ਆ। ਮੇਨ ਗੱਲ 3 ਸਪੀਡ ਦੇ ਵਿੱਚ ਆ ਜਾਂਦਾ ਇਹ ਨਾ, ਸਸਤਾ ਮਿਲ ਜਾਂਦਾ 3 ਸਪੀਡ ਦੇ ਵਿੱਚ, ਇਹ ਚੀਜ਼ ਮੰਨਣ ਵਾਲੀ ਆ। 3 ਸਪੀਡ ਹੁੰਦਾ, ਚੇਂਜਰ ਗੇਅਰ ਹੁੰਦਾ, ਇਹ ਚੀਜ਼ਾਂ ਦਾ ਇਹ 'ਚ ਬਹੁਤ ਸਹੂਲਤਾਂ ਬਹੁਤ ਆ ਜਾਂਦੀਆਂ ਇਹ 'ਚ ਤੇ ਰੁਪਈਏ ਥੋੜੇ। 3,70,000 ਰੁਪਏ ਇਹਦੀ ਬਾਈ ਡਿਮਾਂਡ ਕਰਦਾ। ਤੇ ਬਾਕੀ ਦੱਸ ਦਿਓ ਕਮੈਂਟ ਕਰਕੇ ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ, ਨੰਬਰ ਆਪਾਂ ਦੇ ਦਾਂਗੇ। ਦਲਜੀਤ ਚੁੱਗਿਆਂ ਦੇ Tractor ਇਹ 2005 ਮਾਡਲ ਆ ਗਿਆ, 2,35,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ। ਫਾਰਮ ਟਰੈਕ 60 ਵਾਲਾ, ਟਾਇਰਾਂ ਪੱਖੋਂ ਦਾ ਬਿਲਕੁਲ ਨਵੀਂ ਪਿਆ। ਅੱਗੇ ਆ ਗਿਆ ਭਰਾਵੋ 2007 ਮਾਡਲ, 2,75,000 ਰੁਪਏ ਡਿਮਾਂਡ ਆ, 6 ਝੀਰੀ ਆ, ਡਬਲ ਕਲੱਚ ਹੈ। ਲਓ ਵੀ ਕਰੋ ਚੈੱਕ, ਟਾਇਰਾਂ ਪੱਖੋਂ ਤਾਂ ਬਿਲਕੁਲ ਨਵੀਂ ਹੈ, ਟਾਇਰ ਤਾਂ ਨਵੇਂ ਹੀ ਪਾਈ ਬੈਠਾ ਪਰ ਤੂੰ ਸਾਰਿਆਂ ਦੇ। 2007 ਮਾਡਲ, ਡਬਲ ਕਲੱਚ, 6 ਝੀਰੀ, 45 ਵਾਲਾ ਸੋਨਾਲੀਕਾ, ਪੰਜਾਬ ਦਾ ਨੰਬਰ। ਅੱਗੇ ਫੇਰ ਆ ਗਿਆ 7 ਮਾਡਲ, ਪੰਜਾਬ ਨੰਬਰ, 2,65,000 ਰੁਪਏ ਡਿਮਾਂਡ, ਟਾਇਰ ਇਹਦੇ ਵੀ ਬਿਲਕੁਲ ਨਵੇਂ ਨੇ। ਕਰ ਲਓ ਚੈੱਕ ਕੰਡੀਸ਼ਨ, ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। 2006 ਮਾਡਲ, 2,65,000 ਰੁਪਏ ਡਿਮਾਂਡ ਆ, ਡਬਲ ਕਲੱਚ ਆ, ਪੰਜਾਬ ਨੰਬਰ ਹੈ, 35 ਵਾਲਾ ਸੋਨਾਲੀਕਾ ਬਾਈ। ਟਾਇਰਾਂ ਦੇ ਅੱਜ ਬਿਲਕੁਲ ਹੀ ਨਵੇਂ ਪਏ ਨੇ, ਮਗਰਲੇ ਮੂਹਰਲੇ ਪਏ ਨੇ 80 85 ਪੈਸੇ। ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਦੱਸ ਦਿਓ ਕਮੈਂਟ ਕਰਕੇ, ਨੰਬਰ ਦੇ ਦਿੰਦੇ ਆ। ਲੈ ਬਾਈ, ਆਹ ਖੜਾ ਸੋਨਾਲੀਕਾ 35 ਵਾਲਾ, 2006 ਮਾਡਲ, ਡਬਲ ਕਲੱਚ। ਆਹ ਬਾਈ ਦੇ ਆ ਬਾਈ, ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬੋਲੀ ਦਲਜੀਤ ਆਪਣਾ।
96460 83570। ਇੱਕ ਨੰਬਰ ਹੋਰ ਹੈ, 96460 03570।
ਠੀਕ ਆ ਬਾਈ। ਕਿਸੇ ਭਰਾ ਨੂੰ ਆਹ Tractor ਚਾਹੀਦੇ ਹੋ, ਸਾਰੇ ਜਿਹੜੇ ਆਪਾਂ ਦਿਖਾਏ ਆ, ਸਾਰੇ ਪੰਜਾਬ ਨੰਬਰ ਆ ਤੇ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਅੱਗੇ ਮਿੱਤਰੋ ਹੌਲੈਂਡ ਖੜੇ ਆ ਦੋ। ਹੌਲੈਂਡ ਲੈਣਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਓ, ਕੋਈ ਚੱਕਰ ਨਹੀਂ, ਖੜੀ ਹੁੰਦੇ ਆ। ਪ੍ਰੀਤ ਖੜਾ ਬਾਈ ਆਪਣੇ ਕੋਲ 2015 ਮਾਡਲ, 3,90,000 ਰੁਪਏ ਡਿਮਾਂਡ ਆ। ਕਿਸੇ ਨੂੰ ਚਾਹੀਦਾ ਉਹ Tractor ਬਿਲਕੁਲ ਨਵਾਂ ਗਾ, 955, ਟਾਇਰ ਟੂਰ ਵੀ ਨਵੇਂ ਵਰਗੀ ਪਏ Tractor ਦੇ, ਸੋਹਣਾ ਬਹੁਤ ਪਿਆ। ਤਾਂ ਮਿੱਤਰੋ, ਆਪਣੇ ਕੋਲ ਨਾ ਸੋਨਾਲੀਕਾ ਹੈਗਾ 750 RX। ਕਿਸੇ ਭਰਾ ਨੂੰ ਚਾਹੀਦਾ ਹੋਇਆ, ਲੋਨ ਕਰਾਉਣਾ ਹੋਇਆ ਬਾਈ, ਲੋਨ ਵੀ ਕਰਵਾ ਕੇ ਦਿੱਤਾ ਜਾਊਗਾ ਇਹ Tractor ਤੇ।
ਟਾਇਰ ਪਏ ਨੇ Tractor ਦੇ 75 80 ਪੈਸੇ, ਇੰਜਨ ਗੇਅਰ ਦਾ ਓਕੇ ਆ। ਲੋਨ Tractor ਤੇ ਹੋ ਜੂਗਾ 3 ਪੌਣੇ 3 ਲੱਖ ਤੱਕ। ਲੋ ਚੈੱਕ ਕਰ ਲਓ ਕੰਡੀਸ਼ਨ, ਇੰਜਨ ਗੇਅਰ ਦਾ ਓਕੇ ਆ। ਹਰਿਆਣਾ ਨੰਬਰ ਆ, ਕਿਸੇ ਭਰਾ ਨੂੰ ਚਾਹੀਦਾ ਹੋਇਆ। 6055 ਆ ਗਿਆ ਫਾਰਮ ਟਰੈਕ, 2015 ਮਾਡਲ, 4,30,000 ਰੁਪਏ Tractor ਦੀ ਡਿਮਾਂਡ ਹੈਗੀ। ਕਿਸੇ ਨੂੰ ਚਾਹੀਦਾ ਹੋਇਆ ਤਾਂ ਸੰਪਰਕ ਜ਼ਰੂਰ ਕਰ ਲਿਓ ਆਪਣੇ। ਉਧਰ ਕਰ ਲਿਆ ਸੌਦਾ ਉਹਨਾਂ ਨੇ? ਉਧਰ ਕਰ ਲਿਆ ਸੌਦਾ। 2017 ਮਾਡਲ ਆ ਗਿਆ ਸੋਨਾਲੀਕਾ, Tractor ਪੂਰਾ ਚੰਗਾ, ਕੰਡੀਸ਼ਨ ਚੈੱਕ ਕਰੋ, top model, reverse PTO, double distributor ਦੇ ਵਿੱਚ, ਡਿਸਕ ਬ੍ਰੇਕਾਂ, ਟਾਇਰ ਬਈ ਬਿਲਕੁਲ 80 85 ਪੈਸੇ ਪਏ ਆ, ਰਿੰਬ ਰੰਬਾਂ 'ਚ ਵੇਟ ਲੱਗੇ ਹੋਏ ਆ, 16 ਟਾਇਰਾਂ 'ਚ ਆ ਗਿਆ 750 ਸੋਨਾਲੀਕਾ। ਕਿੰਨੇ ਰੁਪਈਆਂ ਦਾ Tractor ਦੇ ਦਿਓ ਬਈ ਤੁਹਾਨੂੰ, ਇੱਕ ਕਮੈਂਟ ਕਰਕੇ ਦੱਸੋ। 2017 ਮਾਡਲ ਕਿੰਨੇ ਕੁ ਰੁਪਈਆਂ ਦਾ ਲੱਗਦਾ, ਜਿਹੜੇ ਭਰਾਵਾਂ ਨੂੰ ਨੌਲੇਜ ਆ। ਇੱਕ ਤੁਹਾਨੂੰ ਹੋਰ ਦਿਖਾ ਦਈਏ 60 ਵਾਲਾ ਸੋਨਾਲੀਕਾ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ। 2010 ਮਾਡਲ ਹੈ, ਮੂਹਰਲੇ ਟਾਇਰ ਪਏ ਨੇ 75 80 ਪੈਸੇ, ਮਗਲਿਆਂ ਤੇ ਰਬੜ ਚੜੀ ਹੋਈ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ, Tractor ਓਰੀਜਨਲ ਪਿਆਗਾ। ਇਹ ਦੱਸੋ ਕਿੰਨੇ ਰੁਪਈਆਂ ਦੇ, ਜਮੀ ਜਾਇਜ਼ ਰੇਟ 'ਤੇ ਤੁਹਾਨੂੰ Tractor ਦੇ ਦਾਂਗੇ। 2010 ਮਾਡਲ ਸੋਨਾਲੀਕਾ, ਕਮੈਂਟ ਕਰਕੇ ਦੱਸ ਦਿਓ ਵੀ ਕਿੰਨੇ ਦਾ ਲੱਗਦਾ, ਦੇ ਦਾਂਗੇ ਆਪਾਂ ਜੇ ਪੁੱਗਦਾ ਹੋਇਆ। 21 ਮਾਡਲ ਖੜਾ ਆਪਣੇ ਕੋਲੇ, 2021 model, Punjab number PB 31 Mansa, super plus UG gear ਦੇ ਵਿੱਚ, ਲਿਫਟ ਕਪੈਸਿਟੀ ਜੈਕ ਲੱਗਿਆ ਹੋਇਆ, ਫੁੱਲ ਟੌਪ ਮਾਡਲ ਆ ਗਿਆ, ਸਾਰਾ Tractor ਤੇ ਸਮਾਨ ਲੱਗਿਆ ਹੋਇਆਗਾ, ਚਾਰੇ ਟਾਇਰ ਬਿਲਕੁਲ ਨਵੇਂ ਆ, 2000 ਘੰਟਾ Tractor ਚੱਲਿਆ ਹੋਇਆ। ਤੇ ਭਰਾ ਨੇ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ। 6283585655 ਆਪਣਾ ਫੋਨ ਨੰਬਰ ਆ। ਅੱਗੇ 9 ਮਾਡਲ ਆ ਗਿਆ ਪਲੱਸ ਵਾਲਾ, ਤੇ ਕਹਿ ਦਈਏ ਆਪਾਂ ਸ਼ੁਰੂਆਤ ਹੋਈ ਆ 3 ਸਪੀਡ ਦੀ ਇਹਨਾਂ ਦੇ ਵਿੱਚ, ਹੋ ਸਕਦਾ ਪਹਿਲਾਂ ਵੀ ਕਹਿੰਦੇ ਕੁਛ ਆਏ ਆ, ਪਰ ਪੱਕੇ ਤੌਰ ਤੇ ਮੰਨੋ ਵੀ 9 ਮਾਡਲ 'ਚ ਸ਼ੁਰੂ ਹੋਏ ਆ। ਟੌਪ ਮਾਡਲ ਆ ਗਿਆ 3 ਸਪੀਡ ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਕਰੋ ਚੈੱਕ। ਇਹ Tractor ਦੇ ਦਾਂਗੇ ਤੁਹਾਨੂੰ 4.25 ਲੱਖ ਰੁਪਏ। 55 ਦੇ ਸ਼ੌਕੀਨ ਭਰਾਵਾਂ ਲਈ ਦਿਖਾਈਏ ਤੁਹਾਨੂੰ Tractor, 144 ਖੜਾ ਬਾਈ ਕੋਲੇ, ਬਹੁਤ ਸੋਹਣਾ Tractor, ਬਹੁਤ ਸੋਹਣਾ, ਦੱਸਿਓ ਕਮੈਂਟ ਕਰਕੇ। 2013 ਮਾਡਲ ਆ ਗਿਆ ਮਿੱਤਰੋ, 3 ਸਪੀਡ ਵੀ ਆਏ ਆ ਪਰ 4 ਸਪੀਡ ਨਹੀਂ ਆਇਆ ਕੋਈ ਨਾ। 55 ਆਹ ਪੱਟੂ ਨੇ 4 ਸਪੀਡ ਕਰਾ ਛੱਡਿਆ। ਬਠਿੰਡਾ ਨੰਬਰ ਹੈ, Tractor ਸੋਹਣਾ ਗਾ, 2013 ਮਾਡਲ ਆ, 4 ਸਪੀਡ, ਕਰੋ ਚੈੱਕ, ਦਿਖਾ ਦੇਣਾ ਤੁਹਾਨੂੰ। ਆਹ ਲੀਵਰ ਲਾਈ ਬੈਠਾ ਬਾਈ, ਕਿਸੇ ਨੇ ਸ਼ੌਂਕ ਨਾਲ ਨਾ 4 ਸਪੀਡ ਕਰਾ ਰੱਖਿਆ ਗਾ ਤੇ ਇਹ ਕਾਮਯਾਬ ਹੋਊਗਾ ਬਾਈ ਇਹ ਚੀਜ਼, ਤੇ ਇਹ ਵੀ ਜ਼ਰੂਰ ਦੱਸੋ ਕਮੈਂਟਾਂ 'ਚ ਜਿਹੜੇ ਭਰਾਵਾਂ ਨੂੰ ਜਾਣਕਾਰੀ ਹੈਗੀ। Tractor ਦੇ ਟਾਇਰ ਪਏ ਨੇ 75 80 ਪੈਸੇ। 2013 ਮਾਡਲ ਆ, 5,15,000 ਰੁਪਏ ਡਿਮਾਂਡ ਕਰਦਾ ਬਾਈ। ਅੱਗੇ ਆ ਗਿਆ 2014 ਮਾਡਲ, ਇਹਦੀ ਵੀ 4,95,000 ਰੁਪਏ ਡਿਮਾਂਡ ਆ ਗਈ। ਟਾਇਰ ਪਏ ਨੇ 75 80 ਪੈਸੇ, Tractor ਸੋਹਣਾ ਪਿਆ ਗਾ, ਕੰਡੀਸ਼ਨ ਚੈੱਕ ਕਰ ਲਓ, ਨੰਬਰ ਤੁਹਾਨੂੰ ਦੇ ਦਾਂਗੇ। ਅੱਗੇ 2002 ਮਾਡਲ ਆ ਗਿਆ, 2,23,000 ਰੁਪਏ ਡਿਮਾਂਡ। Tractor ਸਾਰੇ ਪੰਜਾਬ ਨੰਬਰ ਆ ਬੱਟੂ ਕੋਲੇ। ਆ ਗਿਆ ਮਿੱਤਰੋ 44 44, 2016 ਮਾਡਲ ਆ ਤੇ 5,33,000 ਰੁਪਏ ਡਿਮਾਂਡ ਕਰੀ ਬੈਠਾ ਬਾਈ। ਤੇ Tractor ਬਾਈ ਬਹੁਤ ਸੋਹਣਾ ਪਿਆ ਯਾਰ, 80 ਪੈਸੇ Tractor, 85 ਪੈਸੇ Tractor ਦੇ ਨਾਲ ਦੇ ਟਾਇਰ ਪਏ ਨੇ। 2000 ਘੰਟਾ Tractor ਚੱਲਿਆ ਹੋਇਆਗਾ, 2200। ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਦੱਸ ਦਿਓ। ਕਰੋ ਚੈੱਕ, ਇੱਕ ਬਾਈ ਨੇ ਵੇਚਤਾ 55 ਚ। ਕੋਈ ਮਿੱਤਰ ਬਾਕੀ ਕਮੈਂਟ ਕਰਕੇ ਦੱਸੋ ਬਾਈ। ਆਈਸ਼ਰ ਖੜਾ ਜੇ, ਆਈਸ਼ਰ ਦਿਖਾ ਦਈਏ ਤੁਹਾਨੂੰ ਕੀ ਰੇਟ ਆ। 2021 ਮਾਡਲ ਆ, 3 ਲੱਖ ਰੁਪਏ ਡਿਮਾਂਡ ਹੈ ਇਹਦੀ। ਟਾਇਰ ਪਏ ਨੇ 80 85 ਪੈਸੇ। ਬਾਕੀ ਬਾਈ ਜਰੂਰ ਗੇੜਾ ਦੇ ਕੇ ਜਾਇਆ ਕਰੋ ਤਲਵੰਡੀ ਸਾਬੋ Tractor mandi ਤੇ, ਵਧੀਆ ਜਾਇਜ਼ ਰੇਟ 'ਚ Tractor ਮਿਲ ਜਾਂਦੇ ਆ। ਬਾਕੀ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜਰੂਰ ਕਰ ਲਿਓ ਜਿਹੜੇ ਭਰਾ ਆਪਣੇ ਨਾਲ ਜੁੜੇ ਨੇ। ਵੀਡੀਓ ਸ਼ੇਅਰ ਜਰੂਰ ਕਰ ਦਿਆ ਕਰੋ, ਵੀਡੀਓ ਬਾਈ ਜਰੂਰ ਦੇਖਿਆ ਕਰੋ। ਹੁਣ ਆਪਣੇ ਸੌਦੇ ਦੀਆਂ ਵੀਡੀਓ ਵੀ ਜਰੂਰ ਪਾਵਾਂਗੇ ਤੇ ਨਾਲ ਦੀ ਨਾਲ ਜਿਵੇਂ ਸੌਦੇ ਹੁੰਦੇ ਆ ਹੁਣ, ਕਿਉਂਕਿ ਕੰਮ ਚੱਲ ਪਿਆ ਤੇ ਤੁਹਾਨੂੰ ਬਸ ਸੌਦੇ ਦੀਆਂ ਵੀਡੀਓ ਵੀ ਆਪਾਂ ਨਾਲ ਦੀ ਨਾਲ ਜਰੂਰ ਪਾਇਆ ਕਰਾਂਗੇ ਚੈਨਲ ਤੇ, ਜਰੂਰ ਦੇਖਿਆ ਕਰੋ, ਸ਼ੇਅਰ ਕਰ ਦਿਆ ਕਰੋ। ਬਾਕੀ ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਵੀ ਆਪਣੇ ਲਾਈਵ 'ਚ ਜੁੜੇ ਆ। ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਕਿਸੇ ਭਰਾ ਨੇ Tractor ਲੈਣੇ ਹੋਏ ਸੋਨਾਲੀਕਾ ਤੇ ਹੌਲੈਂਡ, ਆਪਣੇ ਨਾਲ ਸੰਪਰਕ ਕਰ ਲਿਓ। 6283585655 ਆਪਣਾ ਫੋਨ ਨੰਬਰ ਆ।